ਦੋਸਤੋ, ਅਸੀਂ ਅਕਸਰ ਹੀ ਕਹਾਵਤ ਸੁਣਦੇ ਹਾਂ ਕਿ ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਜਿਹੜੀਆਂ ਪੁਰਾਣੀਆਂ ਖੁਰਾਕਾਂ ਹੁੰਦੀਆਂ ਤੇ ਅੱਜ ਕੱਲ੍ਹ ਦੀਆਂ ਖੁਰਾਕਾਂ ਕੀ ਨੇ, ਕੀ ਫਰਕ ਹੈ, ਇਹ ਤੁਹਾਨੂੰ ਦਿਖਾਉਂਦੇ ਹਾਂ। ਅੱਜ ਦੀ ਜਿਹੜੀ ਵੀਡੀਓ ਸਾਡੀ ਹੈਗੀ ਹੈ, ਅੱਜ ਇੱਕ ਇਹੋ ਜਿਹੇ ਘਰ 'ਚ ਪਹੁੰਚੇ ਹਾਂ ਜਿੱਥੇ ਇੱਕ ਮਾਤਾ ਰਹਿੰਦੀ ਹੈ। ਮਾਤਾ ਤੇ ਨਾਲ ਉਹਦਾ ਪਰਿਵਾਰ ਰਹਿੰਦਾ ਹੈ। ਮਾਤਾ ਦੀ ਉਮਰ 126 ਸਾਲ ਹੈ। 126 ਸਾਲ ਉਮਰ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀ ਹੈਗੀ ਹੈ 50 ਤੋਂ 60, 70, ਵੱਧ ਤੋਂ ਵੱਧ 80 ਸਾਲ ਦੀ ਉਮਰ ਰਹਿ ਗਈ ਹੈ ਐਵਰੇਜ ਉਮਰ। ਅੱਜ ਆਪਾਂ ਤੁਹਾਨੂੰ ਮਾਤਾ ਨਾਲ ਮਿਲਾਉਂਦੇ ਹਾਂ ਵੀ ਕਿਸ ਤਰ੍ਹਾਂ ਕੀ ਰਾਜ ਹੈ ਇੰਨੀ ਲੰਬੀ ਉਮਰ ਦਾ, ਤੇ ਤਮਾਮ ਗੱਲਾਂ ਬਾਤਾਂ ਕਰਾਂਗੇ ਕਿੱਥੋਂ ਉਹ ਆਏ ਨੇ ਤੇ ਕਿੱਥੋਂ ਮਤਲਬ ਕਿ ਉਹਨਾਂ ਦੇ ਪਹਿਲਾਂ ਜਨਮ ਹੋਇਆ ਸੀਗਾ। ਤਮਾਮ ਗੱਲਾਂ ਬਾਤਾਂ ਕਰਾਂਗੇ। ਚੱਲਦੇ ਹਾਂ ਅੰਦਰ, ਮਾਤਾ ਨਾਲ ਗੱਲਾਂ ਬਾਤਾਂ ਕਰਦੇ ਹਾਂ। ਹਾਂ ਬੇਬੇ, ਕੀ ਹਾਲ, ਠੀਕ ਹੋ?
ਠੀਕ ਹੈ ਬਾਈ, ਵਧੀਆ।
ਦਰੁਸਤ ਹੋ?
ਵਧੀਆ।
ਠੰਡ ਠੁੰਡ ਤੋਂ ਬਚੇ ਹੋ?
ਹਮ ਤੋਂ ਹੀ ਬਚੇ।
ਅੱਛਾ ਬੇਬੇ, ਕੀ ਨਾਮ ਕੀ ਹੈ ਤੁਹਾਡਾ?
ਬਸੰਤ ਕੌਰ।
ਤੇ ਕਿੰਨੀ ਉਮਰ ਹੈ ਤੁਹਾਡੀ?
126।
126 ਹੈ। ਤੇ ਕਿੱਥੇ ਤੁਹਾਡਾ ਜਨਮ ਕਿੱਥੇ ਹੋਇਆ ਸੀ?
ਪਾਕਿਸਤਾਨ ਚ ਹੋਇਆ ਸੀ, ਅੱਗੇ ਕਾਂ ਹੋਏ ਦਾ।
ਪਤਾ ਕੋਈ ਇਹ ਕਿਹੜਾ ਪਿੰਡ ਸੀ ਕੀ ਜਾਂ ਸ਼ਹਿਰ ਕਿਹੜਾ ਸੀਗਾ?
ਬੋਲ ਰਿਆਸਤ ਚਿਸ਼ਤੀਆਂ ਮੰਡੀ।
ਅੱਛਾ, ਤੇ ਕਿਹੜਾ ਕੋਈ ਸੰਨ ਸੁਨ ਪਤਾ ਵੀ ਕਿਹੜੇ ਕਿਹੜੇ ਸੰਨ 'ਚ ਹੋਇਆ ਸੀ?
ਕੋਈ ਐ ਕੋਈ ਯਾਦ ਨਹੀਂ ਭਰਾਵਾ ਮੈਨੂੰ।
ਕਿ ਨਹੀਂ ਯਾਦ? ਤੇ ਉੱਥੇ ਫਿਰ ਕਿੰਨਾ ਟਾਈਮ ਰਹੇ ਤੁਸੀਂ ਤੇ ਕਦੋਂ ਇੱਥੇ ਆਏ ਪੰਜਾਬ ਦੇ ਵਿੱਚ?
ਉਹ ਤਾਂ ਬਹੁਤ ਚਿਰ ਰਹੇ ਆ।
ਤੇ ਇੱਥੇ ਫਿਰ ਭਾਰਤ ਦੇ ਵਿੱਚ ਕਦੋਂ ਆ ਗਏ, ਪੰਜਾਬ ਦੇ ਵਿੱਚ ਤੁਸੀਂ?
ਜਦੋਂ ਵੱਢਾ ਟੁੱਕੀ ਹੋਈ ਹੈ।
ਬੜੇ ਟੁੱਕੀ ਹੈ।
ਹਾਂ।
ਤੁਹਾਨੂੰ ਯਾਦ ਆ ਤੁਹਾਨੂੰ ਵੀ ਕੁਛ ਉਸ ਟਾਈਮ ਦਾ ਕਿ ਕਿਵੇਂ ਹੋਇਆ ਸੀ, ਕੀ ਮਾਹੌਲ ਸੀਗਾ?
ਬਹੁਤ ਸੀ, ਜਦ ਪੈ ਗਏ ਵੱਢਣ ਤੇ ਉਦੋਂ ਰਾਤੇ ਰਾਤ ਨਿਕਲੇ ਆ।
ਹੂੰ।
ਜਵਾਰਾਂ ਕਮਾਦਾਂ ਦੇ ਵਿੱਚ ਲੰਮੇ ਪੈ ਪੈ ਕੇ ਜਵਾਕ ਲੈਂਦੇ ਸੀ।
ਅੱਛਾ, ਤੇ ਜਿਸ ਜਨਮ ਤੁਹਾਡਾ ਜਨਮ ਹੋਇਆ ਸੀਗਾ ਪਾਕਿਸਤਾਨ ਦੇ ਜਿੱਥੇ ਤੇ ਦੱਸਦੇ ਹੋ ਤੁਸੀਂ, ਉੱਥੇ ਤੁਹਾਨੂੰ ਯਾਦ ਹੈ ਬਚਪਨ ਦਾ, ਜਿੱਥੇ ਤੁਹਾਡਾ ਬਚਪਨ ਗੁਜ਼ਰਿਆ, ਜਿੱਥੇ ਤੁਸੀਂ ਖੇਡਦੇ ਖੂਡਦੇ ਹੁੰਦੇ ਸੀਗੇ, ਤੁਹਾਨੂੰ ਯਾਦ ਆ ਉਸ ਵੇਲੇ ਦਾ ਕੋਈ ਟਾਈਮ ਆਪਦੇ ਮਿੱਤਰ ਸਹੇਲੀਆਂ ਕੋਈ?
ਹਾਂ। ਕੋਈ ਸਹੇਲੀਆਂ ਤਾਂ ਵਾਧੂ ਹੁੰਦੀਆਂ, ਤੈਨੂੰ ਪਤਾ ਵੀ ਸਹੇਲੀਆਂ ਵੀ ਹੁੰਦੀਆਂ, ਮਾਂ ਪਿਓ ਵੀ ਹੈਗਾ, ਸਾਰਾ ਕੁਝ ਪਰਿਵਾਰ ਸੀ।
ਹਾਂ, ਯਾਦ ਤਾਂ ਆਉਂਦੀ ਹੋਣੀ ਉਸ ਟਾਈਮ, ਉਸ ਵੇਲੇ ਦੀ?
ਇੱਧਰ ਆ ਕੇ ਮੁੱਕਿਆ। ਹਾਂ।
ਯਾਦਾਂ ਆਉਂਦੀਆਂ ਹੋਣੀਆਂ ਉਸ ਵੇਲੇ ਦੀਆਂ, ਮੈਂ ਕਿਹਾ।
ਯਾਦਾਂ ਤਾਂ ਆਉਂਦੀਆਂ ਹੀ ਆ, ਜੇ ਹੁਣ ਜਾਂਦੇ ਰਹੀਏ ਭੱਜੀਏ।
ਹੂੰ। ਅੱਛਾ, ਕਦੇ ਮੌਕਾ ਨਹੀਂ ਬਣਿਆ ਵੀ ਜਾਣ ਦਾ ਉੱਧਰ ਦੁਬਾਰਾ ਆਪਾਂ ਜਾ ਕੇ ਆਈਏ? ਜੀਅ ਤਾਂ ਕੀਤਾ ਹੋਊ ਬਹੁਤ।
ਜੀ ਤਾਂ ਬਹੁਤ ਕਰਦਾ ਬਾਈ, ਕੌਣ ਜਾਣ ਦਿੰਦਾ ਹੁਣ, ਅਗਲੇ ਟੁਕੜੇ ਕਰ ਦੇਣਗੇ ਵੱਢ ਕੇ।
ਨਹੀਂ ਨਹੀਂ, ਹੁਣ ਤਾਂ ਜਾਣ ਆਉਣ ਜਾਣ ਵੀ ਹੋ ਗਿਆ, ਹੁਣ ਕਰਦਾ ਨਹੀਂ ਦਿਲ ਵੀ ਜਾਈਏ ਉੱਧਰ ਮਿਲੀਏ, ਉੱਥੇ ਰਹਿੰਦਾ ਕੋਈ ਹੈ ਤੁਹਾਡੇ ਸੰਪਰਕ ਦੇ ਵਿੱਚ ਕੋਈ ਹੈਗਾ ਇਸ ਟਾਈਮ?
ਕੀ ਪਤਾ ਹੈਗਾ ਕਿ ਨਹੀਂ।
ਨਹੀਂ ਕਿਸੇ ਕੋਈ ਖਬਰ ਆਈ ਹੋਵੇ ਕਦੇ ਵੀ ਉੱਧਰ?
ਨਾ, ਆਪਾਂ ਨੂੰ ਕੋਈ ਖਬਰ ਨਹੀਂ ਆਈ, ਕੋਈ ਖਬਰ ਨਹੀਂ ਆਈ।
ਕੋਈ ਨਹੀਂ। ਹੂੰ ਹੂੰ।
ਤੇ ਫਿਰ ਕੀ ਕੰਮ ਕਾਰ ਕੀ ਸੀ ਪਹਿਲਾਂ ਤੁਹਾਡਾ ਉਸ ਟਾਈਮ? ਕੀ ਵਾਹੀ ਕਰਦੇ ਸੀਗੇ?
ਉੱਥੇ ਵਾਹੀ ਕਰਦੇ ਸੀ। ਹਾਂ।
ਕਿੰਨੀ ਜ਼ਮੀਨ ਜਮੂਨ ਸੀ ਤੁਹਾਡੀ?
ਜ਼ਮੀਨ ਤਾਂ 4-5 ਮਰਬੇ ਸੀ।
ਤੇ ਫਿਰ ਉਹ ਜ਼ਮੀਨ ਕੀ ਬਣਿਆ ਜ਼ਮੀਨ ਦਾ?
ਉਹ ਜ਼ਮੀਨ ਉੱਥੇ ਹੀ ਰਹਿ ਗਈ, ਇੱਥੇ ਕੋਈ ਮਿਲਿਆ ਨਹੀਂ। 2-2 4-4 ਕਿੱਲੇ ਮਿਲੇ।
ਇੱਥੇ ਫਿਰ ਆ ਕੇ ਕਿਵੇਂ ਕਿਵੇਂ ਹੋਇਆ ਤੁਹਾਡਾ, ਕਿਵੇਂ ਇੱਥੇ ਬਸੇ ਆ ਕੇ ਤੁਸੀਂ? ਕਿ ਪਹਿਲਾਂ ਆ ਕੇ ਰਹੇ ਇੱਥੇ ਬਠਿੰਡੇ ਹੀ ਰਹੇ ਸੀ ਆ ਕੇ ਸ਼ੁਰੂ ਤੋਂ?
ਪਹਿਲਾਂ ਅਸੀਂ ਬਠਿੰਡੇ ਨਹੀਂ ਰਹੇ ਸਾਂ ਭਾਈ, ਭਾਗਸਾ ਰਹੇ ਸਾਂ।
ਨਹੀਂ, ਜਦੋਂ ਇੱਥੇ ਆਏ ਤੁਸੀਂ ਸਿੱਧਾ ਬਠਿੰਡੇ ਆ ਗਏ ਸੀਗੇ?
ਹਾਂ, ਪੂਰੀ ਬਠਿੰਡੇ, ਪਰਸਰਾਮ ਨਗਰ।
ਪਰਸਾ ਮਗਰ ਉਸ ਵੇਲੇ ਤਾਂ ਇਹੀ ਹੁੰਦਾ ਉਜਾੜ ਜਿਹਾ ਹੁੰਦਾ ਹੋਣਾ, ਖਾਲੀ ਖੁੱਲੀ ਹੋਰ ਬਠਿੰਡਾ।
ਹਾਂ ਹਾਂ, ਹੋਰ ਤਾਂ ਹੈ ਹੀ ਨਹੀਂ ਸੀ, ਹੋਣੀ ਪਏ ਆ ਮਗਰੋਂ।
ਹੁਣ ਤਾਂ ਭਰ ਗਿਆ ਬੰਦੇ ਦੇ।
ਤੇ ਹੋਰ ਤਾਂ ਸੁੱਖ ਨਾਲ ਬਹੁਤ ਪਰਿਵਾਰ ਵਧਿਆ।
ਠੀਕ ਹੈ। ਤੇ ਫਿਰ ਇੱਥੇ ਆਹ ਤੁਹਾਡਾ ਜਿਹੜਾ ਘਰ ਜਿੱਥੇ ਰਹਿ ਰਹੇ ਹੋ ਤੁਸੀਂ, ਆਪਦਾ ਘਰ ਹੈ ਤੁਹਾਡਾ?
ਹਾਂ, ਆਹ ਆਪਦਾ ਘਰ ਆ ਸਾਡਾ।
ਅੱਛਾ ਬਾਬੇ, 126 ਸਾਲ ਤੁਹਾਡੀ ਉਮਰ ਹੈ, ਇਹ ਇੰਨੀ ਲੰਮੀ ਉਮਰ ਦਾ ਕੀ ਤੁਹਾਡਾ ਰਾਜ ਕੀ ਹੈ, ਖਾਣੇ ਪੀਣੇ ਕੀ ਹੋ ਤੁਸੀਂ?
ਹਾਂ। ਖਾਂਦੇ ਪੀਂਦੇ ਇਹੋ ਰੋਟੀ ਹੈ ਸੁੱਕੀ।
ਅੱਛਾ, ਸੁੱਕੀ ਰੋਟੀ, ਸੁੱਕੀ ਰੋਟੀ ਨਾਲ।
ਹੋਰ ਹੋਰ ਸੁੱਕੀ ਰੋਟੀ ਨਹੀਂ ਖਾਈ ਜਾਂਦੇ।
ਇਹ ਕਹਿੰਦੇ ਆਪਾਂ ਗੱਲਾਂ ਕਰਦੇ ਪਏ ਵੀ ਪੁਰਾਣੀਆਂ ਖੁਰਾਕਾਂ ਕਹਿੰਦੇ, ਉਹ ਕਹਿੰਦੇ ਲੰਬੀ।
ਹਾਂ, ਉਹ ਤਾਂ ਪੁਰਾਣੀਆਂ ਖੁਰਾਕਾਂ ਉੱਥੇ ਰਹੀ ਹੈ ਪਾਕਿਸਤਾਨ 'ਚ।
ਉਦੋਂ ਕਿਹੜੀ ਖੁਰਾਕ ਖਾਂਦੇ ਤੁਸੀਂ?
ਉਹ ਖਾਂਦੇ ਸਕੇ ਉਹਨਾਂ ਚੂਰੀ ਕੁੱਟ ਕੁੱਟ ਕੇ, ਸ਼ੱਕਰ ਘਿਓ ਲਾ ਕੇ, ਖੰਡ ਘਿਓ ਲਾ ਕੇ ਚੂਰੀ ਕੁੱਟ ਲੈਣੀ, ਨਚੜੀ ਦੀ ਨਚੜੀ ਖਾ ਲੈਣੀ।
ਅੱਛਾ, ਠੀਕ ਹੈ।
ਕਿਲੋ ਕਿਲੋ ਘਿਓ ਪੀ ਜਾਂਦੇ ਸਨ।
ਤੇ ਹੁਣ ਤਾਂ ਬੰਦਾ ਜੇ ਪਿਓਰ ਦੁੱਧ ਵੀ ਪੀ ਲਏ, ਕੋਈ ਖਰਾ ਖਰਾ ਦੁੱਧ ਪੀ ਲਏ, ਫਿਰ ਢਿੱਡ ਖਰਾਬ ਹੋ ਜਾਂਦਾ ਫਿਰ, ਉਹ ਪਚਦਾ ਨਹੀਂ ਉਹ ਵੀ।
ਉਹ ਵੀ ਨਹੀਂ ਪਾਈ, ਉਹ ਵੀ ਨਹੀਂ ਪਾਈਦਾ। ਹਾਂ,
ਕੀ ਕਾਰਨ ਹੈ, ਕਿਉਂ ਸੀ ਪਹਿਲਾਂ ਮਤਲਬ ਕਿ ਖੁਰਾਕ?
ਉਹ ਪਹਿਲਾਂ ਆਪਦੇ ਪਸ਼ੂਆਂ ਨੂੰ ਸੰਭਾਲੀਦਾ ਸੀ, ਦਾਣਾ ਪੈਂਦਾ ਸੀ, ਛੋਲੇ, ਕਣਕ, ਜੌਂ ਕੁੱਟ ਕੇ ਪਾਈਦਾ ਸੀ।
ਹੂੰ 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 ਹੂੰ
ਇੱਥੇ ਕੀ ਪੈਂਦਾ? ਇੱਥੇ ਥੈਲੀਆਂ 'ਚ ਦੁੱਧ ਹੈ, ਚੰਗਾ ਪੀ ਲਾ, ਮਾੜਾ ਪੀ ਲਾ, ਉਹਨੇ ਕੀ ਅਸਰ ਕਰਨਾ?
ਹੂੰ ਟੀਕੇ ਵਾਲਾ ਦੁੱਧ ਹੈ ਹੁਣ ਤਾਂ।
ਹੁਣ ਤਾਂ ਟੀਕਿਆਂ ਦਾ ਹੀ ਹੈ।
ਠੀਕ ਹੈ, ਸਬਜ਼ੀਆਂ ਟੀਕੇ ਵਾਲੀਆਂ, ਦੁੱਧ ਟੀਕੇ ਵਾਲਾ ਅਤੇ ਫਲ ਫਰੂਟ ਸਾਰਾ ਟੀਕੇ ਵਾਲਾ ਹੀ ਹੈ।
ਹਾਂ, ਪਰ ਸਾਰਾ ਕੁਝ ਸਾਰਾ ਟੀਕੇ ਵਾਲਾ ਹੀ ਹੈ।
ਅਤੇ ਹੁਣ ਵੀਰੇ ਜਿੱਥੇ ਘਰ ਤੁਹਾਡਾ ਆਪਦਾ ਇਹ, ਕਿੰਨੇ ਤੋਂ ਪਰਿਵਾਰ ਕਿੰਨਾ ਕੁ ਹੁਣ ਤੁਹਾਡਾ, ਕਿੰਨੇ ਜਵਾਕ ਸੀਗੇ ਤੁਹਾਡੇ?
ਸਾਡੇ ਜਵਾਕ ਸੀਗੇ 10,
10 ਜਵਾਕ ਸੀ। ਕੌਣ ਮੁੰਡੇ ਕੁੜੀਆਂ
ਪੰਜ ਮੁੰਡੇ ਸੀ, ਪੰਜ ਕੁੜੀਆਂ।
ਅਤੇ ਸਾਰੇ ਹੈਗੇ ਆ ਇਸ ਵਕਤ?
ਨਾ, ਤਿੰਨ ਬੱਚੀਆਂ ਹੁਣ ਕੋਲੇ।
ਤਿੰਨ ਬੱਚੇ ਆ। ਅਤੇ ਮੁੰਡੇ ਫਿਰ ਕਿਵੇਂ ਉਹਨਾਂ ਦੇ ਹੋਇਆ?
ਮੌਤ ਹੋ ਗਈ ਸਾਰਿਆਂ ਦੀ।
ਅੱਛਾ, ਬਿਮਾਰ ਬਮੂਰ ਸੀਗੇ?
ਨਾ ਕੋਈ ਬਿਮਾਰ ਨਹੀਂ, ਕੋਈ ਐਕਸੀਡੈਂਟ ਮਰ ਗਿਆ, ਕੋਈ ਉਮਰ ਤਾਵ ਚੜ੍ਹ ਗਿਆ।
ਹੂੰ। ਅਤੇ ਕਿੰਨੀਆਂ ਪੀੜ੍ਹੀਆਂ ਦੇਖ ਲਈਆਂ ਤੁਸੀਂ ਟੋਟਲ ਹੁਣ ਤੱਕ?
ਮੈਂ 4-5 ਪੀੜ੍ਹੀਆਂ ਵੇਖ ਲਈਆਂ।
ਅਤੇ ਕਹਿੰਦੇ ਦਾਦਾ ਹੁੰਦਾ ਫਿਰ ਪੜਦਾਦਾ ਹੁੰਦਾ, ਫਿਰ ਕੋਈ ਲੱਕੜ ਦਾਦਾ ਹੁੰਦਾ, ਸਾਰਾ ਕੁਝ ਬਣ ਚੁੱਕੇ ਹੋ ਤੁਸੀਂ ਮਤਲਬ ਕਿ।
ਹਾਂ ਹਾਂ, ਸਾਰਾ ਕੁਝ ਵੇਖਿਆ। ਹਾਂ, ਸਾਰਾ ਕੁਝ।
ਠੀਕ ਹੈ। ਅਤੇ ਕਿੰਨਾ ਪਰਿਵਾਰ ਕਿਸ ਤਰ੍ਹਾਂ, ਕਿੰਨਾ ਕੁ ਇਸ ਵਕਤ ਤੁਹਾਡਾ ਹੈਗਾ, ਕਿੰਨੇ ਕੁ ਜਣੇ ਰਹੇ ਹੋ ਤੁਸੀਂ ਨਾਲ ਇਕੱਠੇ? ਅੱਡ ਅੱਡ ਰਹਿੰਦੇ ਹੋ, ਕਿੰਨਾ ਕੁ ਪਰਿਵਾਰ ਤੁਹਾਡਾ?
ਇਕੱਠੇ ਹੈਗੇ ਚਾਰ ਪੰਜ ਜਣੇ ਤਾਂ ਇਹ ਅਸੀਂ ਹਾਂ, ਛੇਵੀਂ ਮੈਂ ਬੈਠੀ ਹਾਂ।
ਹੂੰ ਹੂੰ ਠੀਕ।
ਛੇਆਂ ਜੀਆਂ ਚ ਪਰਿਵਾਰ।
ਅੱਛਾ, ਤੁਹਾਡੇ ਕੋਲ ਲੋਕ ਆਉਂਦੇ ਹੋਣਗੇ, ਮਿਲਦੇ ਹੋਣਗੇ ਵੀ ਆ ਕੇ ਪੈਰੀਂ ਹੱਥ ਲਾਉਂਦੇ ਵੀ ਐਡੀ ਲੰਬੀ ਉਮਰ ਦੀ ਹੈ, ਵੀ ਕੋਈ ਹੋਣਾ ਮੈਂ ਅੱਜ ਤੱਕ ਦੇਖਿਆ ਨਹੀਂ।
ਲੋਕ ਬਥੇਰਾ ਮਿਲਦੇ, ਬਹੁਤ ਮਿਲਦੇ ਆ। ਹਾਂ, ਗੱਲਾਂ ਕਰਕੇ ਜਾਂਦੇ ਆ, ਪਰ ਪੈਰੀਂ ਹੱਥ ਲਾਉਂਦੇ ਆ, ਬਹੁਤ ਖੁਸ਼ੀ ਹੁੰਦੀ।
ਹਾਂਜੀ, ਕਿੰਨੀ ਕੁ ਖੁਸ਼ੀ ਹੁੰਦੀ ਹੈ ਤੁਹਾਨੂੰ? ਹੂੰ।
ਤੇ ਸਰਕਾਰ ਵੱਲੋਂ ਤੁਹਾਨੂੰ ਕੋਈ ਮਿਲੀ ਸਹਾਇਤਾ ਜੀ ਕੋਈ?
ਕੋਈ ਨਹੀਂ ਮਿਲੀ ਬਾਈ, ਮਿਲਣੀ ਕਾਹਦੀ, ਸਾਡੇ ਪੈਨਸ਼ਨਾਂ ਹੀ ਬੰਦ ਕਰਤੀਆਂ, ਕਣਕਾਂ ਹੀ ਬੰਦ ਕਰਤੀਆਂ, ਤਾਂ ਮਿਲੂਗੀ ਸਾਨੂੰ?
ਹੈ? ਅੱਛਾ, ਤੇ ਫਿਰ ਹੁਣ ਕਿਵੇਂ ਗੁਜ਼ਾਰਾ ਚੱਲਦਾ ਤੁਹਾਡਾ?
ਕਹਿੰਦਾ ਵਾ ਆਪਦਾ ਕਰਦੇ ਹਾਂ ਜਿਹੜਾ, ਫਿਰ ਥੋੜ੍ਹਾ ਘਣਾ ਲਿਆਉਂਦੇ ਦੁਕਾਨ ਤੋਂ, ਖਾ ਕਰ ਲਈਦਾ।
ਸਰਕਾਰ ਤੋਂ ਕੋਈ ਮੰਗ ਕਰਦੇ ਹੋ ਤੁਸੀਂ ਵੀ?
ਸਰਕਾਰ ਤੋਂ ਸਾਰੀ ਮੰਗ ਹੈ, ਦੇ ਖਾਣ ਪੀਣ ਨੂੰ ਸਾਨੂੰ ਖੁੱਲ੍ਹਾ ਡੁੱਲਾ ਅਸੀਂ ਖਾਈਏ, ਸਰਕਾਰ ਨੂੰ ਸ਼ਾਬਾਸ਼ੀ ਦੇਈਏ।
ਹੂੰ।
ਸਭ ਕੁਛ।
ਅੱਛਾ, ਕੋਈ ਤੁਹਾਨੂੰ ਪੁਰਾਣੀ ਕੋਈ ਗੱਲ ਯਾਦ ਹੈ ਵੀ ਜਿਹੜੀ ਤੁਸੀਂ ਭੁੱਲੀ ਨਾ ਹੋਵੇ ਹਜੇ ਤੱਕ? ਕੋਈ ਤੁਹਾਨੂੰ ਸੁਣਾਓ ਪੁਰਾਣੀ ਗੱਲ ਕੋਈ,
ਮੇਰੇ ਕੋਈ ਭਰਾਵਾ ਯਾਦ ਨਹੀਂ ਪੁਰਾਣੀ, ਪੁਰਾਣੀਆਂ ਰਹੀਆਂ ਪਾਕਿਸਤਾਨ 'ਚ।
ਕੁਛ ਵੀ ਯਾਦ ਹੋਵੇ ਤੁਹਾਨੂੰ ਕੋਈ ਮਿੱਤਰ। ਕੋਈ ਵੀ ਯਾਦ ਹੋਵੇ ਗੱਲ ਸਾਨੂੰ ਵੀ ਐਂ ਵੀ ਥੋੜ੍ਹਾ ਵਧੀਆ ਲੱਗੂਗਾ ਸੁਣ ਕੇ।
ਨਹੀਂ, ਕੋਈ ਯਾਦ ਨਹੀਂ, ਝੂਠ ਨਹੀਂ ਮਾਰ, ਝੂਠ ਮਾਰਨੇ ਕੋਈ ਫਾਇਦਾ ਨਹੀਂ।
ਕੋਈ ਯਾਦ ਨਹੀਂ? ਅੱਛਾ, ਤੁਸੀਂ ਕੋਈ ਜਿਵੇਂ ਅੱਜ ਕੱਲ੍ਹ ਜਿਵੇਂ ਬਜ਼ੁਰਗ ਹੋ ਜਾਂਦੇ ਆ, ਗੋਡੇ ਦਰਦ ਕਰਨ ਲੱਗ ਗਏ, ਕਦੇ ਸ਼ੂਗਰ ਹੋ ਗਈ, ਕੋਈ ਤੁਹਾਨੂੰ ਦਵਾਈ ਤਾਂ ਨਹੀਂ ਚੱਲਦੀ ਕਿਸੇ ਚੀਜ਼ ਦੀ?
ਨਾ ਭਰਾਵਾ, ਮੈਨੂੰ ਪੈਸੇ ਨਹੀਂ।
ਕੁਛ ਨਹੀਂ, ਕੋਈ ਚੀਜ਼ ਨਹੀਂ।
ਨਾ ਨਾ ਨਾ।
ਤੁਹਾਡੀਆਂ ਪੌੜੀਆਂ ਵੀ ਦੇਖੀਆਂ ਉੱਚੀਆਂ ਨੀਵੀਆਂ ਨੇ ਕਾਫੀ।
ਸਾਰਾ ਕੁਝ ਵੇਖ ਲਿਆ, ਮੈਨੂੰ ਕੋਈ ਬਿਮਾਰੀ ਨਹੀਂ, ਕੋਈ ਨਹੀਂ ਮੈਂ ਕੁਛ ਅਜੇ ਵੀ ਹੈ ਨਹੀਂ ਮੈਨੂੰ।
ਗੋਡੇ ਕੋਈ ਬਿਮਾਰੀ ਨਹੀਂ, ਨਾ ਕੋਈ ਗੋਡੇ ਦਰਦ ਨਾ ਕੁਛ ਵੀ? ਤੁਰਦੇ ਫਿਰਦੇ ਹੋ ਹਜੇ ਵੀ? ਇਹ ਮਤਲਬ ਵੀ ਲੱਤਾਂ ਸੋਟੀਆਂ ਨਾਲ ਤੁਰਦੇ ਹੋਵੋਗੇ?
ਹਾਂ, ਅਜੇ ਵੀ ਹੈ। ਆ ਸੋਟੀ ਨਾਲ ਤੁਰਦੇ ਹੁਣ, ਹੋਰ ਕੋਈ ਦੁੱਖ ਨਹੀਂ, ਦਰਦ ਨਹੀਂ।
ਹੂੰ ਹੂੰ
ਉਹ ਡਿੱਗਣ ਢਹਿਣ ਤਾਂ ਬਣਿਆ ਹੀ ਹੈ।
ਹੂੰ। ਅਤੇ ਅੱਜ ਕੱਲ੍ਹ ਜੀ ਜਿਹੜੇ ਜਵਾਕ ਅੱਜ ਕੱਲ੍ਹ ਪੀੜ੍ਹੀ ਹੈਗੀ ਆ ਜੀ, ਵੱਧ ਤੋਂ ਵੱਧ 70-80 ਸਾਲ ਵੱਧ ਤੋਂ ਵੱਧ ਹੁੰਦੀ ਹੈ ਉਮਰ।
ਹਾਂ,
ਅਤੇ ਉਹ ਅੱਜ ਕੱਲ੍ਹ ਖੁਰਾਕਾਂ ਇਹੋ ਜਿਹੀਆਂ ਹੋ ਗਈਆਂ, ਕੁਛ ਨਸ਼ੇ 'ਚ ਪੈ ਗਏ ਨੌਜਵਾਨ ਮੁੰਡੇ ਪੀੜ੍ਹੀ।
ਸਾਡੇ ਤਾਂ ਭਰਾਵਾ ਨਾ ਨਸ਼ੇ ਕਰਦੇ ਆ, ਨਾ ਕੋਈ ਦਾਰੂ ਬੂਟੀ ਪੀਂਦੇ ਸੀ, ਵਧੀਆ ਰਹਿੰਦੇ ਸੀ, ਆਪਦੇ ਮਸ਼ੀਨਰੀਆਂ 'ਤੇ ਲੱਗੇ ਸੀ।
ਹੂੰ ਹੂੰ। ਇੱਕ ਲੰਬੀ ਉਮਰ ਆਪਾਂ ਜੀਣ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਇਹ ਜਾਂ ਕੀ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰਨਾ ਚਾਹੀਦਾ ਆਪਾਂ ਨੂੰ?
ਅਸੀਂ ਤਾਂ ਚੰਗਾ ਖਾਣ ਨੂੰ ਭਾਲਦੇ ਹਾਂ
ਚੰਗਾ ਖਾਣ ਹੋਵੇ।
ਵੀ ਚੰਗਾ ਚੋਖਾ ਹੋਵੇ, ਪੈਸਾ ਟਕਾ ਸਰਕਾਰ ਵੱਲੋਂ ਮਿਲੇ ਅਤੇ ਅਸੀਂ ਹੱਸ ਖੇਡ ਕੇ ਦਿਨ ਕੱਢ ਕੇ ਮਾਂ ਦੇ ਘਰੇ ਜਾਈਏ।
ਹੂੰ ਹੂੰ। ਅੱਛਾ, ਅੱਜ ਕੱਲ੍ਹ ਜਿਵੇਂ ਰਲ ਮਿਲ ਕੇ ਪਹਿਲਾਂ ਪਰਿਵਾਰ ਰਹਿੰਦੇ ਸੀ ਇਕੱਠਾ, ਜਿਵੇਂ ਇੱਕੋ ਘਰ ਦੇ ਵਿੱਚ ਸਾਰੇ ਦਾਦੇ ਚਾਚੇ ਇਕੱਠੇ ਰਹਿੰਦੇ ਸੀ।
ਹਾਂ, ਸਾਰੇ ਇਕੱਠੇ ਰਹਿ ਜਾਂਦੇ।
ਹੁਣ ਜਿਵੇਂ ਜਿੰਨੇ ਹੁਣ ਪਰਿਵਾਰ ਹੁਣ ਤਾਂ ਜਿੰਨੇ ਪਰਿਵਾਰ ਉਨੇ ਅੱਡ ਅੱਡ ਹੋ ਅੱਡੋ ਅੱਡੀ ਰਹਿਣ ਲੱਗ ਜਾਂਦੇ ਆ, ਰਹਿਣ ਲੱਗ ਜਾਂਦੇ ਆ।
ਹੁਣ ਤਾਂ ਕੋਈ ਨਹੀਂ ਰਹਿੰਦਾ, ਅੱਡੋ ਅੱਡੀ ਹੈ।
ਕੀ ਆ ਮੈਸੇਜ ਕੀ ਦਓਗੇ ਜਾਂ ਕੀ ਸੁਨੇਹਾ ਦਓਗੇ ਅੱਜ ਦੀ ਪੀੜ੍ਹੀ ਨੂੰ ਤੁਸੀਂ?
ਕੀ ਦੇਣਾ ਸੀ,
ਵੀ
ਦੁਖੀ ਬੈਠੇ, ਹੋਰ ਕੀ ਦੇਣਾ ਸਰਕਾਰ ਨੂੰ?
ਲੋਕਾਂ ਨੂੰ ਕੀ ਸੁਨੇਹਾ ਦਓਗੇ ਵੀ ਰਲ ਮਿਲ ਕੇ ਰਹਿਣਾ ਚਾਹੀਦਾ, ਪਹਿਲਾਂ ਵਾਲਾ ਵਧੀਆ ਟਾਈਮ ਸੀ ਕਿ ਹੁਣ ਟਾਈਮ ਵਧੀਆ?
ਸਾਰੇ ਇਹੋ ਜਿਹੇ, ਉਦੋਂ ਦੀ ਰੀਸ ਕੌਣ ਕਰਦਾ ਭਰਾਵਾ,
ਹੂੰ
ਉਹ ਜ਼ਮਾਨੇ ਕਿੱਥੇ ਰਹਿ ਗਏ ਹੁਣ।
ਹੂੰ। ਓਕੇ, ਚਲੋ ਸਾਡੇ ਨਾਲ ਨਾ ਇਹਨਾਂ ਦੇ ਜਿਹੜੇ ਬੇਟੀ ਹੈ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੀ ਵੀ ਕਾਫੀ ਉਮਰ ਹੈ, ਪਰ ਦੇਖਣ 'ਚ ਤੁਹਾਨੂੰ ਲੱਗੂਗੀ ਇਹਨਾਂ ਦੀ ਭੈਣ ਹੈ, ਪਰ ਇਹਨਾਂ ਦੇ ਬੇਟੀ ਹੈ ਇਹ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਮਾਤਾ ਜੀ ਤੁਹਾਡਾ?
ਸੁਰਿੰਦਰ ਕੌਰ ਜੀ।
ਅੱਛਾ, ਤੁਹਾਡੀ ਉਮਰ ਕਿੰਨੀ ਹੈ ਜੀ?
70 ਸਾਲ ਦੀ।
ਅਤੇ ਜਿਹੜੇ ਮਾਤਾ ਬਸੰਤ ਕੌਰ ਹੈ?
126 ਸਾਲ ਦੀ।
126 ਸਾਲ ਹੈ।
ਹਾਂਜੀ।
ਅਤੇ ਇੰਨੀ ਲੰਮੀ ਉਮਰ ਦਾ ਤੁਸੀਂ ਵੀ ਚਲੋ ਮਾਤਾ ਦਾ ਕੀ ਰਾਜ ਹੈ, ਦੱਸੋ ਮਾੜਾ ਮੋਟਾ ਸਾਨੂੰ।
ਹਾਂ, ਬਸ ਖੁਰਾਕ ਦੇ ਸਿਰ 'ਤੇ ਲੰਮੀ ਉਮਰ ਹੈ ਜੀ।
ਹੂੰ
ਜਦੋਂ ਖੁਰਾਕਾਂ ਖੁੱਲ੍ਹੀਆਂ ਖਾਧੀਆਂ, ਦੁੱਧ ਵੱਧ ਪੀਤਾ, ਘਿਓ ਕੰਦੂ ਖਾਧਾ ਹੈ, ਇਹ ਖੁਰਾਕ ਦੇ ਸਿਰ 'ਤੇ ਉਮਰਾਂ ਹੁੰਦੀਆਂ ਨੇ।
ਹੂੰ ਹੂੰ ਹੂੰ।
ਹਾਂਜੀ। ਇਹ ਖੁਰਾਕ ਨਾ ਕੀ ਇਹੋ ਜਿਹੀ ਆਪੇ ਮਰੇ ਮਰਾਏ ਉਮਰਾਂ ਕੱਢ ਦਿੰਦੇ।
ਅੱਜ ਕੱਲ੍ਹ ਮਾੜੀਆਂ ਖੁਰਾਕਾਂ ਆ ਗਈਆਂ, ਆਪਾਂ ਰਹਿੰਦੇ ਨਹੀਂ।
ਹਾਂਜੀ। ਹੁਣ ਟੀਕਿਆਂ ਵਾਲੇ ਆ ਗਏ, ਅੰਨ ਤਾਂ ਰੇਹ ਸਪਰੇਅ ਦਾ ਹੈ।
ਹੈ ਹੀ ਨਹੀਂ ਹੁਣ ਕੋਈ ਤਾਕਤ ਵਾਲੀ ਚੀਜ਼ ਕੋਈ। ਅੱਗੇ ਨਾ ਰੇਹ ਹੁੰਦੀ ਸੀ, ਨਾ ਕੋਈ ਸਪਰੇਅ ਹੁੰਦੀ ਸੀ, ਕੱਲੀ ਰੂੜੀ ਪਾਈ ਹੁੰਦੀ ਸੀ।
ਹੂੰ। ਹੂੰ।
ਹੁਣ ਕੋਈ ਰੂੜੀ ਤਾਂ ਪਾਉਂਦਾ ਨਹੀਂ, ਹੁਣ ਤਾਂ ਯੂਰੀਆ ਪਾਤੀ, ਕੋਈ ਇੱਕ ਹੋਰ ਪਾਤੀ, ਸਪਰੇਅ ਕਰਤੀ, ਹੁਣ ਤਾਂ ਕੰਮ ਚੱਲਦਾ। ਹੁਣ ਤਾਕਤ ਕਿੱਥੇ?
ਅੱਛਾ, ਪੁਰਾਣੇ ਟਾਈਮ ਦੀਆਂ ਮਾਤਾ ਤੁਹਾਨੂੰ ਗੱਲਾਂ ਸੁਣਾਉਂਦੇ ਹੋਣਗੇ ਪਹਿਲਾਂ ਸੁਣਿਆ ਤੁਹਾਨੂੰ ਤਾਂ ਯਾਦ, ਮਾਤਾ ਨੂੰ ਕਹਿੰਦੇ ਮੈਨੂੰ ਯਾਦ ਨਹੀਂ ਕੁਛ, ਤੁਹਾਨੂੰ ਪਹਿਲਾਂ ਸੁਣਾਈਆਂ ਹੋਣਗੀਆਂ ਗੱਲਾਂ, ਸਾਨੂੰ ਕੋਈ ਗੱਲ ਸੁਣਾਓ ਪੁਰਾਣੇ ਮਾਤਾ।
ਹਾਂਜੀ, ਮਾਤਾ ਜੀ ਸੁਣਾਈਆਂ ਗੱਲਾਂ ਬਹੁਤ ਸੁਣਾਉਂਦੀ ਹੈ ਜੀ। ਵੀ ਅਸੀਂ ਐਂ ਇਕੱਠੀਆਂ ਖੇਡਦੀਆਂ ਸੀ, ਇਕੱਠੀਆਂ ਅਸੀਂ ਕਰਦੀਆਂ ਸੀ, 10-10 ਜਣੀਆਂ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਸੀ, ਬਾਗ ਕੱਢਦੀਆਂ ਸੀ।
ਹੂੰ। ਹੂੰ ਹੂੰ।
ਬਹੁਤ ਸੋਹਣੇ ਬਾਗ ਕੱਢੇ ਆ ਮਾਤਾ ਦੇ।
ਅੱਛਾ।
ਹਾਂ।
ਤੇ ਸਰਕਾਰ ਵੱਲੋਂ ਕੋਈ ਮਿਲੀ ਨਹੀਂ?
ਨਹੀਂ, ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲੀ ਵੀ।
ਮੰਗ ਕਰਦੇ ਹੋ ਕਿਸੇ?
ਹੁਣ ਅਸੀਂ ਮੰਗ ਕਰਦੇ ਹਾਂ ਵੀ ਇਹਦੀ ਪੈਨਸ਼ਨ ਵੀ ਟੁੱਟ ਗਈ, ਵੀ ਸਹੂਲਤਾਂ ਦੇ, ਕੋਈ ਸਹੂਲਤ ਮਿਲੇ, ਕੋਈ ਸਹੂਲਤ ਮਿਲ ਕੇ ਕੋਈ ਇਹਦੀ ਪੈਨਸ਼ਨ ਵਧੇ, ਇਹ ਆਪਦਾ ਬੈਠੀ ਖਾਵੇ, ਆਹੀ ਮੰਗਦੇ ਹਾਂ।
ਹੂੰ। ਹੂੰ। ਠੀਕ ਹੈ। ਤੇ
ਬਾਕੀ ਕੰਮ ਦਾਣਾ ਫੱਕਾ ਉਹ ਬੰਦ ਕਰਤਾ,
ਹੂੰ।
ਕੁਛ ਨਹੀਂ।
ਤੇ ਬਾਕੀ ਤੁਹਾਡੇ ਭੈਣ ਭਰਾ ਸੀਗੇ, ਉਹਨਾਂ ਦਾ ਚਲੋ ਮਾੜਾ ਹੋਇਆ, ਤੁਸੀਂ ਤਿੰਨ ਤਿੰਨ ਜਣੇ ਭੈਣਾਂ ਰਹਿ ਗਈਆਂ ਹੁਣ ਜੀ?
ਅਸੀਂ ਜੀ ਦੋ ਤਿੰਨ ਭੈਣਾਂ ਰਹਿ ਗਈਆਂ,
ਹੂੰ। ਬਾਕੀ ਜਿਹੜੇ ਉਹਨਾਂ ਦੀ
ਬਾਕੀ ਸਾਰੇ ਚੜ੍ਹਾਈ ਕਰ ਗਏ।
ਚੜ੍ਹਾਈ ਕਰ ਗਏ, ਉਹਨਾਂ ਦੀ ਉਮਰ ਆਪਦੀ ਪੂਰੀ ਕਰਕੇ।
ਹਾਂਜੀ। ਨਾ ਨਾ ਜੀ, ਮਤਲਬ ਕੋਈ 10 ਸਾਲ ਦਾ ਹੋਇਆ, ਕੋਈ ਇੱਕ 70 ਸਾਲ ਦੀ ਹੋ ਕੇ ਮੁੱਕੀ ਆ, ਭਾਈ 50 ਸਾਲ ਦਾ ਹੋ ਕੇ ਮੁੱਕਿਆ, ਉਹ ਵੀ ਐਕਸੀਡੈਂਟ ਹੋ ਗਿਆ ਸੀ।
ਹੂੰ।
ਦੂਜੇ ਸਾਰੇ ਕੋਈ 10 ਸਾਲ ਦਾ, ਕੋਈ 5 ਸਾਲ ਦਾ ਹੀ ਮੁੱਕੇ।
ਯਾਦ ਤਾਂ ਬੜੀ ਆਉਂਦੀ ਉਹਨਾਂ ਦੀ, ਸਾਰੇ ਪਰਿਵਾਰ ਇਕੱਠਾ ਸੀ।
ਯਾਦ ਤਾਂ ਆਉਂਦੀ ਹੈ ਭਰਾਵਾ। ਹਾਂ, ਸਾਰੇ ਭਰਾ ਭੈਣ ਇਕੱਠੇ ਹੋਣ, ਰੌਣਕ ਮੇਲਾ ਲੱਗੇ, ਯਾਦ ਤਾਂ ਸਾਰਿਆਂ ਦੀ ਆਉਂਦੀ ਹੈ।
ਹੂੰ। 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 ਅੱਜ ਕੱਲ੍ਹ ਤਾਂ ਉਹ ਇਕੱਠੇ ਰਹਿੰਦੇ ਨਹੀਂ ਕੋਈ ਨਾ।
ਹਾਂ, ਘਰ ਇਕੱਠਾ ਰਹਿੰਦਾ ਨਹੀਂ ਕੋਈ, ਪਰ ਅਸੀਂ ਭੈਣ ਭਰਾ ਕੋਈ ਨਹੀਂ ਸੀ ਅੱਡੋ ਅੱਡੀ ਵਿਛੜੇ, ਇਕੱਠੇ ਹੀ ਰਹਿੰਦੇ ਸੀ।
ਅੱਛਾ, ਇਕੱਠੇ ਸੀਗੇ।
ਹੁਣ ਭਤੀਜੇ ਹੈ, ਉਹ ਵੀ ਹੈ, ਜਿੰਨਾ ਚਿਰ ਸਾਡੇ ਕੋਲੇ ਨਾ ਆਉਣ
ਤੇ ਅੱਜ ਕੱਲ੍ਹ
ਭਤੀਜਾ ਇੱਧਰ ਹੀ ਆ ਤੁਹਾਡੇ ਕੋਲ।
ਅੱਛਾ ਜੀ।
ਉਹਨਾਂ ਚਿਰ ਉਹਨਾਂ ਨੂੰ ਸਬਰ ਨਹੀਂ ਆਉਂਦਾ ਗਾ।
ਹੂੰ।
ਉਹ ਵੀ ਆ ਕੇ ਜਾਂਦੇ ਕੋਲੇ।
ਮਤਲਬ ਮਾਤਾ ਨੇ ਸਾਰਿਆਂ ਨੂੰ ਜੋੜ ਕੇ ਰੱਖਿਆ ਵਾ, ਸਾਰੇ ਪਰਿਵਾਰ ਨੂੰ।
ਹਾਂਜੀ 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 ਹਾਂਜੀ।
ਤੇ ਵਧੀਆ, ਚਲੋ ਅੱਜ ਦੇ ਟਾਈਮ ਦੇ ਲੋਕਾਂ ਨੂੰ ਕੀ ਸੁਨੇਹਾ ਦੋਗੇ ਜਿਹੜੇ ਅੱਡੋ ਅੱਡੀ ਹੋ ਜਾਂਦੇ ਆ ਵਿਆਹ?
ਆਪਾਂ ਤਾਂ ਜੀ ਇਹੀ ਕਹਿੰਦੇ ਹਾਂ ਵੀ ਭਾਈ ਰਲ ਕੇ ਰਹੋ, ਰਲ ਕੇ ਵਰਗੀ ਦੀ ਰੀਸ ਨਹੀਂ।
ਹੂੰ। ਹੂੰ।
ਸੋਹਣਾ ਹੱਸ ਕੇ ਹੱਸ ਖੇਡ ਕੇ ਰਹੋ, ਸੋਹਣਾ ਖਾਓ ਪੀਓ, ਅਸੀਂ ਤਾਂ ਇਹੀ ਮੱਤ ਦਿੰਦੇ,
ਚਲੋ।
ਪਰ ਕੋਈ ਲੈਂਦਾ ਨਹੀਂ ਅੱਜ ਕੱਲ੍ਹ ਦਾ।
ਹੂੰ। ਤਾਂ ਦੋਸਤੋ, ਇਹ ਸੀ ਮਾਤਾ ਬਸੰਤ ਕੌਰ ਤੇ ਉਹਨਾਂ ਦਾ ਪਰਿਵਾਰ। ਇਹਨਾਂ ਦੀ 126 ਸਾਲ ਦੀ ਉਮਰ ਹੈ। ਤੇ ਤਮਾਮ ਆਪਾਂ ਗੱਲਾਂ ਕੀਤੀਆਂ, ਪੁਰਾਣੀਆਂ ਗੱਲਾਂ ਵੀ ਕੀਤੀਆਂ, ਪੁਰਾਣੀਆਂ ਖੈਰ ਮਾਤਾ ਨੂੰ ਹਜੇ ਨਹੀਂ ਯਾਦ, ਪਰ ਮਾਤਾ ਦੀ ਇੰਨੀ ਲੰਮੀ ਉਮਰ ਦਾ ਰਾਜ ਦੱਸਿਆ ਵੀ ਚੰਗਾ ਖਾਓ, ਚੰਗਾ ਪੀਓ, ਨਸ਼ੇ ਤੋਂ ਦੂਰ ਰਹੋ। ਤਾਂ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋਕਾਂ ਨੂੰ ਵੀ ਇਸ ਤੋਂ ਕੁਝ ਸਿੱਖਣ ਨੂੰ ਮਿਲੇ। ਮੈਂ Dev Karan, ਕੈਮਰੇ ਦੇ ਵਿੱਚ ਸੁਨੀਲ ਮਹਿਰਾ, ਤੁਸੀਂ ਦੇਖ ਰਹੇ ਹੋ Panj Pani Tv.